ਤਾਦੀ ਮੇਂ ਹਾਂਜੀ ਸਸਰੀ ਕਾਲ ਜੀ ਮੈਂ ਮੁਕਸਰੀ ਕੁਰਤਾ ਐਮਾਸਟੋਰ ਦਰਾਹੇ ਤੋਂ ਚੀਨੂ ਬੋਲਦਾ ਜੀ ਦੇਖੀ ਮੜੀ ਆਵਾਜ਼ ਚੈੱਕ ਨਹੀਂ ਪਹਿਲਾਂ ਇੱਕ ਵਾਰ ਆਵਾਜ਼ ਚੈੱਕ ਨਹੀਂ ਵੀ ਨਹੀਂ ਮੜੀ ਆਂਦੀ ਮੇਰੇ ਵੀ ਹੈ ਹਾਂਜੀ ਆਵਾਜ਼ ਆ ਰਹੀ ਹੈ ਹਾਂ ਹਾਂਜੀ ਸਸਰੀ ਕਾਲ ਜੀ ਸਾਰਿਆਂ ਨੂੰ ਮੈਂ ਮੁਕਸਰੀ ਕੁਰਤਾ ਐਮਾਸਟੋਰ ਦਰਾਹੇ ਤੋਂ ਜੀ ਮੈਂ ਚੀਨੂ ਜੀ ਆਪਣਾ 3 ਦਿਨਾਂ ਤੋਂ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਹਨੀ ਸੇਠੀ ਦੇ ਪਰਿਵਾਰ ਦੀ ਹਨੀ শেਠੀ ਦੇ ਪਰਿਵਾਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਹਨੀ শেਠੀ ਦੀ ਵਾਈਫ ਨੇ ਅਲਿਗੇਸ਼ਨ ਲਾਏ ਨੇ ਸਾਡੇ ਤੇ ਹੈਰੀ শেਠੀ ਤੇ ਲਾਏ ਨੇ ਮੁਖਸਰੀ ਕੁੜਤੇ ਮਸੂਟ ਦੇ ਸਾਡੇ ਤੇ ਮੇਰੇ ਤੇ ਲਾਏ ਨੇ ਆਪਣੀ ਸੱਸ ਦੇ ਦੇ ਵੀ ਲਾਏ ਨੇ ਨਹੀਂ ਸੱਸ ਮੇਰੀ ਵੀ ਇਦਾਂ ਵਾ ਇਦਾਂ ਵਾ ਵੀ ਚੱਕੀ ਵਾਲਾ ਆਉਂਦਾ ਸੀ ਜੋ ਵੀ ਆ ਚਲੋ ਮੈਟਰ ਆਪਾਂ ਨੂੰ ਅਸੀਂ ਤਾਂ ਕਿਉਂਕਿ ਇਹਨਾਂ ਦੇ ਘਰਾਂ ਚ ਰਹਿੰਦੇ ਸਾਨੂੰ ਪਤਾ ਹੀ ਆ ਯਾਨੀ ਕਿ ਮੈਂ ਉਸ ਦੇ ਬਾਰੇ ਸੱਚ ਦੱਸਣਾ ਚਾਹੁੰਦਾ ਕਿ ਵਿੱਚੋਂ ਗੱਲ ਹੈ ਕੀ ਮੈਂ 3 ਦਿਨਾਂ ਤੋਂ ਚੁੱਪ ਸੀਗਾ ਵੀ ਉਹਦੇ ਹਨੀ শেਠੀ ਦੇ ਬੱਚਾ ਇਹਦੇ ਜਨਮ ਲੈਣਾ ਸੀਗਾ ਵੀ ਚਲੋ ਮੈਂ ਵੀ ਤਿੰਨ ਦਿਨਾਂ ਤੋਂ ਮੈਂ ਚੁੱਪ ਸੀਗਾ ਬਈ ਮੈਂ ਬੋਲਾਂ ਪਰ ਮੈਂ ਉਸ ਬੱਚੇ ਕਰਕੇ ਮੈਂ ਚੁੱਪ ਰਹਿ ਗਿਆ ਅੱਜ ਮੈਂ ਤੁਹਾਨੂੰ ਸਾਰਾ ਕੁਝ ਦੱਸਣ ਲੱਗਿਆ ਵਿੱਚੋਂ ਗੱਲ ਹੈ ਕੀ ਹੈ ਗੱਲ ਵਿੱਚੋਂ ਇਹ ਹੈ ਕਿ ਅਸੀਂ ਨਾ 1 ਸਾਲ ਪਹਿਲਾਂ ਜਗ੍ਹਾ ਲਈ ਸੀ ਕਿਲਾ ਇੱਕ ਕਿਲਾ ਸੀ ਜਗ੍ਹਾ ਲਈ ਸੀ 72 ਲੱਖ ਦੀ ਚਲੋ ਸੀ ਤਿੰਨੇ ਪਾਰਦਨ ਹਨੀ ਹੋ ਗਿਆ ਹੈਰੀ ਹੋ ਗਿਆ ਤੇ ਮੈਂ ਹੋ ਗਿਆ ਅਸੀਂ ਤਿੰਨਾਂ ਨੇ ਜਗ੍ਹਾ ਲਈ ਸੀ ਕੋਠੀ ਬਣਵਾਉਣ ਵਾਸਤੇ ਅਸੀਂ ਏਸੀ ਵੀ ਚਲੋ ਪੈਲਦੇ ਅਸੀਂ ਪੈਲਦੇ ਨੇ ਪੈਲ ਦੇ ਨੇੜੇ ਕੋਠੀ ਪਾਲੀਏ ਚਲੋ ਮੈਂ ਵੀ ਏਸੀ ਵੀ ਚਲੋ ਮੈਂ ਵੀ ਪੈਲ ਤੇ ਸਟੋਰ ਖੋਲਿਆ ਅਸੀਂ ਪੈਲ ਦੇ ਵਿੱਚ ਕੋਠੀ ਸਾਂਝੀ ਪਾ ਲਈਏ ਜੋ ਕਿ ਇਹ ਏਕਮ ਸੇਠੀ ਨੂੰ ਨਹੀਂ ਸੀ ਆਪਣਾ ਇਹ ਨੂੰ ਮਨਜ਼ੂਰ ਨਹੀਂ ਸੀਗਾ ਉਹ ਰੋਜ਼ ਘਰ ਦੇ ਵਿੱਚ ਕਲੇਸ਼ ਰਹਿੰਦਾ ਰਹਿੰਦਾ ਸੀ ਉਹਦਾ ਵੀ ਅਸੀਂ ਮੈਂ ਆਪਣੀ ਸੱਸ ਤੇ ਆਪਣੇ ਹੈਰੀ ਨਾਲ ਮੈਂ ਆਪਣੇ ਦਿਓਰ ਨਾਲ ਮੈਂ ਕੋਠੀ ਸਾਂਝੀ ਨਹੀਂ ਬਣੀ ਵੀ ਤੂੰ ਮੈਨੂੰ ਆਪਾਂ ਲੁਧਿਆਣਾ ਹੀ ਕੋਠੀ ਪਾਣੇ ਆ ਆਪਾਂ ਲੁਧਿਆਣਾ ਹੀ ਰਹਨੇ ਆ ਮੇਰੇ ਸਹੁਰਿਆਂ ਕੋਲ ਮੇਰੇ ਘਰੇ ਹਣੀ ਸੇਠੀ ਦੇ ਸਹੁਰਿਆਂ ਕੋਲ ਹੁਣ ਵਿੱਚੋਂ ਗੱਲ ਇਹ ਨਿਕਲੀ ਅਸੀਂ ਆ ਦੇਖੋ ਸਾਡੀ ਹਿਸਟਰੀ ਆ ਦੇਖੋ ਆ ਦੇਖੋ ਮੈਂ ਤੁਹਾਨੂੰ ਦਿਖਾ ਵੀ ਦੇਣਾ ਜੇ ਕਿਸੇ ਨੇ ਦੇਖਣੀ ਵੀ ਹੋਵੇ ਮੇਰੇ ਕੋਲ ਇਹ ਦੁਕਾਨ ਤੇ ਆ ਕੇ ਸਾਂਝਾ ਸਾਡੀ ਅਸੀਂ ਇੱਕ ਕਿਲਾ ਜਗ੍ਹਾ ਲਈ ਹੈ ਜਿਹਦੇ ਵਿੱਚ 72 ਲੱਖ ਚ ਸੌਦਾ ਆ ਜੀ ਅਸੀਂ 24 24 ਲੱਖ ਰੁਪਏ ਤਿੰਨਾਂ ਨੇ ਪਾ ਕੇ ਅਸੀਂ ਇਹ ਜਗ੍ਹਾ ਨੂੰ ਖਰੀਦਿਆ ਇੱਕ ਸਾਲ ਪਹਿਲਾਂ ਦੀ ਗੱਲ ਆ ਚਲੋ ਅਸੀਂ ਉੱਥੇ ਕੰਮ ਸਟਾਰਟ ਕਰਤਾ ਜੋ ਕਿ ਇੱਕ ਸਾਲ ਪਹਿਲਾਂ ਏਕਮ শেਠੀ ਨੂੰ ਬਰਦਾਸ਼ਤ ਨਾ ਹੋਣ ਕਰਕੇ ਵੀ ਇਹ ਕੰਮ ਸ਼ੁਰੂ ਹੋ ਗਿਆ ਇਕੱਠੀਆਂ ਕੋਠੀਆਂ ਪੈਣ ਲੱਗੀਆਂ ਨੇ ਵੀ ਮੈਂ ਇਹਨੂੰ ਕਿਸੇ ਤਰੀਕੇ ਰੋਕਾਂ ਚਲੋ ਇਹ ਲੜ-ਲੋੜ ਕੇ ਇਹਨੇ ਹਣੀ ਸੇਠੀ ਨੇ ਵਿਚਾਰਾ ਸਮਾਜ ਸੇਵੀ ਬੰਦਾ ਗੁੱਡ ਆਪਾਂ ਇਹ ਵੀ ਕਹਦੇ ਆ ਪ੍ਰਿੰਕਲ ਜੋ ਕਹਿੰਦਾ ਸੀ ਸੱਚ ਕਹਿੰਦਾ ਪ੍ਰਿੰਕਲ ਵੀ ਵੀ ਇਹਨਾਂ ਦਾ ਪ੍ਰਾਪਰਟੀ ਡਿਸਟ੍ਰਿਬਿਊਟ ਆ ਉਹ ਵਾਕਈ ਪ੍ਰਾਪਰਟੀ ਡਿਸਟ੍ਰਿਬਿਊਟ ਆ ਪਰ ਉਸ ਹਣੀ ਸੇਠੀ ਵੱਲੋਂ ਪ੍ਰਾਪਰਟੀ ਡਿਸਟ੍ਰਿਬਿਊਟ ਨਹੀਂ ਹੈਗਾ ਉਹ ਏਕਮ ਸੇਠੀ ਵੱਲੋਂ ਪ੍ਰਾਪਰਟੀ ਡਿਸਟ੍ਰਿਬਿਊਟ ਆ ਪ੍ਰਿੰਕਲ ਥੋੜੀ ਜੀ ਗੱਲ ਨੂੰ ਲੈ ਗਿਆ ਦੇਖੋ ਹੋਰ ਪਾਸੇ ਨੂੰ ਲੈ ਗਿਆ ਚਲੋ ਪ੍ਰਿੰਕਲ ਦੀ ਪ੍ਰਿੰਕਲ ਉਹਦੀ ਹਣੀ ਏਕਮ ਸੇਠੀ ਦੀ ਰਿਸ਼ਤੇਦਾਰ ਆ ਪ੍ਰਿੰਕਲ ਪ੍ਰਿੰਕਲ ਏਕਮ ਸੇਠੀ ਦਾ ਰਿਸ਼ਤੇਦਾਰ ਆ ਜਿਹਦੇ ਕਰਕੇ ਉਹਨੇ ਏਕਮ শেਠੀ ਨੇ ਪ੍ਰਿੰਕਲ ਦਾ ਸਾਥ ਲੈ ਲੈਣ ਦੀ ਕੋਸ਼ਿਸ਼ ਕੀਤੀ ਤੇ ਗੱਲ ਕੀ ਹੋਈ ਵਿੱਚੋਂ ਮੁੱਦਾ ਮੈਂ ਹੁਣ ਤੁਹਾਨੂੰ ਦੱਸਦਾ ਕੀ ਆ ਅਸੀਂ ਕੋਠੀਆਂ ਸਾਂਝੀਆਂ ਬਣਾਉਣ ਕਰਕੇ ਜਿਹਦੇ ਕਰਕੇ ਇਹ ਇਹ ਮੁੱਦਾ ਸ਼ੁਰੂ ਹੋਇਆ ਇਸ ਘਰ ਦੇ ਵਿੱਚ ਕਲੇਸ਼ ਪੈਣਾ ਸ਼ੁਰੂ ਹੋਇਆ ਵੀ ਅਸੀਂ ਕੋਠੀਆਂ ਸਾਂਝੀਆਂ ਪਾਉਣੀਆਂ ਨਹੀਂ ਹੈਗੀਆਂ ਵੀ ਮੈਂ ਆਪਣੀ ਸੱਸੋ ਤੇ ਆਪਣੀ ਉਹਨੇ ਨਹੀਂ ਲੈਣਾ ਇਹਨੇ ਕੀ ਕੀਤਾ ਭਾਈ ਕਰੋ ਲੜ ਲੜ ਕੇ ਚਲੋ ਇਹਨਾਂ ਨੇ ਇੱਕ ਦੋ ਇੱਕ ਦੋ ਵਾਰ ਹਨੀ শেਠੀ ਨੇ ਦੇਖੋ ਕੁੱਟੀ ਵੀ ਆ ਵੀ ਮੈਂ ਭਾਈ ਮੇਰਾ ਪਿਓ ਮਰ ਗਿਆ ਵੀ ਮੈਂ ਅਲੱਗ ਹੋਣਾ ਨਹੀਂਗਾ ਨਾ ਮੈਂ ਆਪਣੇ ਭਰਾ ਨੂੰ ਛੱਡਣਾ ਨਾ ਮੈਂ ਆਪਣੀ ਮਾਂ ਨੂੰ ਛੱਡਣਾ ਮੇਰਾ ਪਿਓ ਮਰ ਗਿਆ ਜਿਸ ਕਰਕੇ ਇਹਨਾਂ ਨੇ ਆਪਣੀਆਂ ਰਸੋਈਆਂ ਤੱਕ ਵੀ ਅਲੱਗ ਕਰ ਲੀਆਂ ਰਸੋਈਆਂ ਵੀ ਦੇਖੋ ਇਹਨਾਂ ਦੀਆਂ ਅਲੱਗ-ਅਲੱਗ ਹੋ ਗਈਆਂ ਇਹਦੀ ਮਾਂ ਨੇ ਵਿਚਾਰੀ ਨੇ ਕਲੇਸ਼ ਤੋਂ ਡਰਦੇ ਹੋਏ ਇਹਨਾਂ ਦੀਆਂ ਕਿਚਨਾਂ ਵੀ ਲੱਗ ਕਰਤੀਆਂ ਜਿਨ੍ਹਾਂ ਨੇ ਇਹ ਸਾਰੇ ਪਰਿਵਾਰ ਆਪਣੇ ਗੁਰਦੁਆਰੇ ਕਲਕੀਤਾ ਗੁਰਦੁਆਰੇ ਮੱਲੇ 'ਚ ਸਭ ਨੂੰ ਪਤਾ ਵੀ ਇਹਨਾਂ ਨੇ ਰਸੋਈਆਂ ਵੀ ਆਪਣਾ ਰੋਟੀ ਪਾਣੀ ਸਾਰਾ ਕੁਝ ਲੱਗ ਕਰ ਲਿਆ ਚਲੋ ਗੱਲ ਇਹ ਆ ਵੀ ਅਸੀਂ ਜਦੋਂ ਕੋਠੀ ਪਾਣੀ ਸਟਾਰਟ ਕੀਤੀ ਚਲੋ ਇੱਕ ਸਾਲ ਪਹਿਲਾਂ ਅਸੀਂ ਕੰਮ ਰਗਾਤਾ ਮੈਂ ਤਾਂ ਕਹਿਤਾ ਅਸੀਂ ਵੀ ਚਲੋ ਕੋਈ ਕੋਠੀਆਂ ਪਾਣੀਆਂ ਨਹੀਂ ਹੈਗੇ ਪਹਿਲਾਂ ਤਾਂ ਆਪਣੀ ਵਾਈਫ ਨੂੰ ਆਪਣਾ ਕੇਸ ਸੁਲਝਾ ਚਲੋ ਉਹਨੇ ਕੋਈ ਕੀਤਾ ਏਕਮ ਸੇਠੀ ਨੇ ਗੱਲ ਮੁੱਦੇ ਦੀ ਮੇਨ ਗੱਲ ਜਿਹੜੀ ਇਥੋਂ ਜਿੱਥੋਂ ਸਟਾਰਟ ਆ ਵੀ ਏਕਮ ਸੇਠੀ ਨੇ ਲੜ ਕੇ ਆਪਣੇ ਘਰੇ ਚਲੀ ਗਈ ਉਹ ਉਹ ਆਪਣੇ ਘਰੇ ਚਲੀ ਗਈ ਤੇ ਉਹਨੇ ਕੀ ਕੀਤਾ ਉੱਥੇ ਜਾ ਕੇ ਵੀਡੀਓ ਬਣਾਈ ਇੱਕ ਕੋਰਟ ਦੇ ਵਿੱਚ ਦੇਣ ਵਾਸਤੇ ਵੀ ਮੈਨੂੰ ਇਹ ਤੰਗ ਕਰਦਾ ਜਾਂ ਮੈਨੂੰ ਕੁੱਟਦਾ ਮਾਰਦਾ ਜਾਂ ਕੁਝ ਵੀ ਐ ਹੋਰ ਜੋ ਐਲੀਗੇਸ਼ਨ ਸੀ ਉਹਨੇ ਲਾਉਣੇ ਸੀ ਜੋ ਲਾਤੇ ਉਹਨੇ ਚਲੋ ਇਹ ਵੀਡੀਓ ਆ ਬਣਾ ਕੇ ਪਤਾ ਨਹੀਂ ਹੁਣ ਉਹ ਬਣਾਉਣ ਵਾਲਾ ਤੁਸੀਂ ਇਹ ਦੇਖ ਲਓ ਜਿਹੜਾ ਏਕਮ ਸੇਠੀ ਦਾ ਭਰਾ ਇਕਮ ਸੇਠੀ ਦਾ ਭਰਾ ਵਾ ਜਿਹਨੂੰ ਪਤਾ ਨਹੀਂ ਨਿੱਕੂ-ਨਿੱਕੂ ਕਹਿੰਦੇ ਨੇ ਕਰਨਵੀਰ ਸਿੰਘ ਆ ਪਤਾ ਨਹੀਂ ਕਨਵੀਰ ਸਿੰਘ ਆ ਮੈਂ ਜਾਣਦਾ ਨੂੰ ਸ਼ਾਰਟ ਮੈਂਟ 'ਚ ਨਿੱਕੂ ਕਹਿੰਦੇ ਨੇ ਮੈਨੂੰ ਇਹ ਨਾ ਪਤਾ ਵੀ ਨਿੱਕੂ ਨੇ ਉਹ ਦੇਖ ਲਾ ਤੂੰ ਆਪਣੀ ਭੈਣ ਦਾ ਘਰ ਕੀ ਬਸਾਉਣਾ ਸੀ ਕਾਕਾ ਤੂੰ ਆਪਣੀ ਭੈਣ ਦਾ ਘਰ ਸੋ ਉਜਾੜਿਆ ਹੀ ਆ ਲੋਕਾਂ ਨੂੰ ਵੀਡੀਓ ਬਣਾ ਕੇ ਤੂੰ ਕੈਮਰਾਮੈਨ ਮੂਰੇ ਕੈਮਰਾਮੈਨ ਬਣ ਕੇ ਖੜ ਗਿਆ ਤੇ ਆਪਣੀ ਭੈਣ ਦੀ ਵੀਡੀਓ ਬਣਾਉਣੀ ਬਣਾ ਰਿਹਾ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਯਾਨੀ ਕਿ ਇਹਨਾਂ ਨੇ ਵੀਡੀਓ ਬਣਾਈ ਬਈ ਇਹ ਹਨੀ ਸੇਠੀ ਨੇ ਹੈਰੀ ਸੇਠੀ ਨੇ ਮੈਨੂੰ ਖੇਤਾਂ ਦੇ ਵਿੱਚ ਫੜ ਲਿਆ ਹਾਏ ਮੈਂ ਦੂਸਰਾ ਅਲੀਗੇਸ਼ਨ ਹੋਏ ਲਾ ਰਹੀ ਆ ਵੀ ਮੁਕਸਰੀ কুর্তা ਪਜਾਮਾ ਸੂਰ ਵਾਲਿਆਂ ਦੇ ਨਾਲ ਵੀ ਹੈਰੀ ਸੇਠੀ ਇੱਕਣਾ ਤੀਸਰਾ ਉਹ ਅਲੀਗੇਸ਼ਨ ਲਾ ਰਹੀ ਆ ਵੀ ਘਰੇ ਮੇਰੀ ਸੱਸ ਦੇ ਘਰੇ ਚ ਚੱਕੀ ਵਾਲ ਆਉਂਦਾ ਸੀ ਵੀ ਅੰਦਰੋਂ ਕੁੰਡੀ ਲਾ ਲੈਂਦੇ ਸੀ ਪਰ ਤੂੰ ਜੋ ਤੂੰ ਜੋ ਇਹ ਕੋਸ਼ਿਸ਼ ਕਰਨ ਦਾ ਤੈਨੂੰ ਕੀ ਮਿਲ ਗਿਆ ਤੂੰ ਚੱਕ ਕੇ ਆਪਣੇ ਘਰ ਦੀ ਜੇ ਕੋ ਵਿਚਾਰਾ ਉਸਾਨੀ ਸੇਠੀ ਸਮਾਜ ਸੇਵੀ ਬੰਦਾ ਵਾ ਉਹ ਜਿਸ ਦਿਨ ਉਹ ਲੜ ਕੇ ਗਈ ਹੈ ਜਿਸ ਦਿਨ ਉਹ ਲੜ ਕੇ ਗਈ ਹੈ ਉਹ ਉਸੇ ਉਸ ਟਾਈਮ ਉਸ ਦੇ ਖਾਤੇ ਸਾਡੇ ਕੋਲ ਬੈਂਕ ਦਾ ਡਿਟੇਲ ਵੀ ਹੈ 5.5 ਲੱਖ ਰੁਪਏ ਉਹਦੇ ਖਾਤੇ ਸੀਗਾ ਔਰ 30 30 ਟੋਲੇ 32 ਟੋਲੇ ਉਹਦੇ ਕੋਲ ਸੋਨਾ ਸੀਗਾ ਜੋਰ ਆ ਭਰਾ ਤੇ ਉਹ ਉਹਨੂੰ ਲੈ ਕੇ ਇੱਥੋਂ ਚਲੇ ਗਏ ਹਨੀ ਸੇਠੀ ਕਹਿੰਦਾ ਕੋਈ ਗੱਲ ਨਹੀਂ ਸੋਨਾ ਉਹਦੇ ਹੀ ਸੀਗਾ ਪੈਸਾ ਵੀ ਉਹਦੇ ਹੀ ਫਿਰ ਕੀ ਗੱਲ ਹੈ ਹਨੀ ਸੇਠੀ ਨੇ ਦੇਖੋ ਇੱਥੇ ਰੈੱਡ ਮੰਗੋ ਦੇ ਵਿੱਚ ਦੁਕਾਨ ਬਣਾਈ ਆ ਉਹ ਸਾਰਾ ਕਰੰਟ ਅਕਾਊਂਟ ਏਕਮ ਸੇਠੀ ਨਾਮ ਤੇ ਆ ਜੇ ਉਹਨੇ ਅਲੱਗ ਹੋਣਾ ਹੁੰਦਾ ਉਹ ਹੋ ਜਾਂਦਾ ਜੇ ਉਹਨੇ ਅਲੱਗ ਹੋਣਾ ਹੁੰਦਾ ਉਹਦੇ ਕਰੰਟ ਅਕਾਊਂਟ ਨਾ ਖਲਾਂਦਾ ਉਹਦੇ ਨਾਮ ਤੇ ਦਾ ਉਹ ਆਪਣਾ ਰੈੱਡ ਮੰਗੋ ਵਾਲਾ ਸਟੋਰੀ ਨਾ ਕਰਦਾ 50 50000 ਰੁਪਏ ਲੱਖ ਲੱਖ ਦੀ ਸੇਲ ਹੈ ਏਕਮ ਸੇਠੀ ਵਲਗੀ ਬਹੁਤ ਵੱਡੀ ਸ਼ਰਮਨਾਕ ਹਰਕਤ ਜਿਹੜੀ ਤੂੰ ਕੀਤੀ ਆ ਤੈਨੂੰ ਹਣੀ শেਠੀ ਵੀ ਬਰਦਾਸ਼ਤ ਕਰ ਲੂ ਤੈਨੂੰ ਹੈਰੀ ਵੀ ਬਰਦਾਸ਼ਤ ਕਰ ਲੂ ਤੇਰੀ ਸੱਸ ਜੀ ਬਾਪਾ ਮੈਂ ਮੁਕਸਰੀ ਕੁਰਤੇ ਜਾਂ ਮੇਂ ਸਟੋਰ ਵਾਲੇ ਨੇ ਤੈਨੂੰ ਬਰਦਾਸ਼ਤ ਕਰਨਾ ਨਹੀਂ ਪਾਣੀ ਫੁੱਲਦੋਂ ਲੰਘ ਚੁੱਕਿਆ ਹੁਣ ਮੁੱਦੇ ਦੀ ਗੱਲ ਇਹ ਆ ਵੀ ਤੂੰ ਹੁਣ ਮਾਫੀ ਮੰਗਣੀ ਆ ਤੂੰ ਕਲਗੀ ਤਾਰ ਕਟਾਣਾ ਸੌਰੀ ਕਟਾਣਾ ਸਾਹਿਬ ਗੁਰਦੁਆਰੇ ਵਿੱਚ ਬਾਬੇ 베ਰੀ ਸਾਹਿਬ ਦੇ ਉੱਥੇ ਜਾ ਕੇ ਤੂੰ ਇਹ ਸੌਂ ਚੁੱਕਣੀ ਆ ਵੀ ਹਾਂ ਵੀ ਹੈਰੀ শেਠੀ ਨੇ ਮੇਰਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਜਾਂ ਮੁਕਸਰੀ ਕੁਰਤੇ ਜਾਂ ਮੇਂ ਵਾਲੇ ਦੀ ਤੂੰ ਉਥੇ ਉਹਨੇ ਆਪਣਾ ਪੁਸ਼ਕ ਕਰਨ ਦੀ ਕੀਤੀ ਜਾਂ ਤੂੰ ਤੇਰੀ ਆਪਣੀ ਸੱਸ ਨੇ ਵੀ ਹਾਂ ਵੀ ਬੰਦੇ ਕਿਹੜੇ ਵਾਰ ਦੇ ਸੀ ਉਹ ਤੂੰ ਸਾਰੀ ਸੌ ਚੁੱਕਣੀ ਆ ਵੀ ਇਹ ਗੱਲ ਸੱਚ ਹੈ ਜੇ ਇਹ ਗੱਲ ਸੱਚ ਆ ਤੂੰ ਤਾਂ ਵੀ ਸੌ ਚੱਕਣੀ ਆ ਯਾ ਵੀ ਇਹ ਗੱਲ ਸੱਚ ਆ ਵੀ ਮੈਂ ਸੌ ਚੱਕਦੀ ਆ ਪੂਰੇ ਮੀਡੀਆ ਦੇ ਵਿੱਚ ਤੈਨੂੰ ਹੋਣਾ ਪੈਣਾ ਜੇ ਇਹ ਗੱਲ ਝੂਠ ਆ ਤੈਨੂੰ ਮਾਫੀ ਮੰਗਣੀ ਪੈਣੀ ਆ ਮੇਰੀ ਘਰ ਵਾਲੀ ਤੋਂ ਵੀ ਤੈਨੂੰ ਹੈਰੀ শেਠੀ ਤੋਂ ਵੀ ਔਰ ਤੈਨੂੰ ਆਪਣਾ ਆਪਣੀ ਸੱਸ ਤੋਂ ਵੀ ਵੀ ਮੈਂ ਇਹ ਗਲਤ ਰੋਪ ਵੀ ਮੈਂ ਇਹਨੂੰ ਅਲੱਗ ਕਰਨਾ ਚਾਹੁੰਦੀ ਸੀ ਇਸ ਕਰਕੇ ਇਵੇਂ ਮੇ ਤੋਂ ਹੈਗਾ ਗਲਤੀ ਹੋ ਗਈ ਚਲੋ ਇਹ ਤੇਰੀ ਮਰਜ਼ੀ ਤੂੰ ਕੀ ਬੋਲਣਾ ਕੀ ਨਹੀਂ ਪਰ ਮੈਂ ਹੁਣ ਤੈਨੂੰ ਗੱਲ ਦੱਸਦੀ ਅੱਜ ਹੋ ਗਈ ਇੱਕ ਤਰੀਕ ਇੱਕ ਤਰੀਕ ਅੱਜ ਚਲੋ ਤੇ ਡਿਲੀਵਰੀ ਤੇਰੀ ਹੋ ਗਈ ਮੈਂ ਬੋਲਿਆ ਨਹੀਂ ਕੁਝ ਵੀ ਦੋਈ ਚੰਗਾ ਨਹੀਂ ਲੱਗਦਾ ਹੈਗਾ ਵੀ ਆਪਾਂ ਕਾਹਨੂੰ ਬੋਲਣਾ ਪਰ ਹੁਣ ਪਾਣੀ ਥੱਲੂ ਪੋਣਾ ਚ ਲੰਘ ਗਿਆ ਹੁਣ ਗੱਲ ਇਹ ਹੈ ਵੀ ਤੂੰ ਇੱਕ ਏਕਮ ਸੇਠੀ ਇੱਕ ਤੁਹਾਡਾ ਭਰਾ ਨਿੱਕੂ ਤੇਰਾ ਭਰਾ ਨਿੱਕੂ ਔਰ ਤੇਰੀ ਸੱਸ ਤੇਰੀ ਮੰਮੀ ਜਿਹੜੀ ਤੇਰੀ ਹੈਗੀ ਹੈ ਆਪਣੀ ਹੁਣੇ ਸੇਠੀ ਜਿਹੜੀ ਸੱਸ ਹੈ ਉਹ ਤਿੰਨੇ ਜਾਣੇ ਗੁਰਦੁਆਰੇ ਅਸੀਂ ਕਿਸੇ ਨਾਲ ਨਿਤਰ ਤੁਰਨਾ ਹੈਗਾ ਤੁਸੀਂ ਤਿੰਨਾਂ ਜਾਣਿਆਂ ਨੂੰ ਜਾ ਕੇ ਕਟਾਣਾ ਸਾਹਿਬ ਗੁਰਦੁਆਰੇ ਸੌਂ ਖਾਣੀ ਹੈ ਜੇ ਤੁਸੀਂ ਇਹ ਕੰਮ ਨਾ ਕੀਤਾ ਮੈਂ ਤੁਹਾਨੂੰ 3 ਦਿਨ ਦਾ ਟਾਈਮ ਦੇ ਰਿਹਾ 1 ਤਰੀਕ ਹੋਗੀ 2 ਤਰੀਕ ਹੋਗੀ 3 ਤਰੀਕ ਹੋਗੀ ਮੈਂ ਏਕਮ ਸੇਠੀ ਵਿਚੇ ਤੇਰਾ ਵਿਚੇ ਤੇਰੇ ਭਰਾ ਦਾ ਨਿੱਕੂ ਦਾ ਵਿਚੇ ਤੇਰੀ ਸੱਸ ਦੇ ਮੈਂ ਐਫ ਆਈ ਆਰ ਦਰਜ ਕਰਾ ਦੇਣੀ ਹੈ ਜੇ ਤੂੰ ਇਹ ਸਪਸ਼ਟੀਕਰਨ ਇਹ ਨਾ ਦਿੱਤਾ ਜਣ ਕੇ ਮੈਂ ਬਹੁਤ ਜਣ ਕੇ ਅਸੀਂ ਵੀ ਸਮਾਜ ਦੇ ਵਿੱਚ ਰਹਿਣਾ ਲੋਕ ਸਾਡੇ ਬਾਰੇ ਹੁਣ ਪਤਾ ਨਹੀਂ ਕੀ ਕੀ ਗੱਲਾਂ ਕਰਨ ਲੱਗੇ ਪਰ ਇਹ ਹੁਣ ਤੂੰ ਪ੍ਰੂਫ ਕਰਨਾ ਜੇ ਤੂੰ ਇਹ ਪ੍ਰੂਫ ਕਰ ਨਾ ਪਾਈ ਮੈਂ 5 ਤਰੀਕ ਨੂੰ ਹਣੀ ਸੇਠੀ ਤੂੰ ਵੀ ਸੁਣ ਲੈ ਹਣੀ ਸੇਠੀ ਤੂੰ ਵੀ ਸੁਣ ਲੈ ਮੈਂ ਨਹੀਂ ਦੇਖਣਾ ਤੇਰੀ ਘਰ ਵਾਲੀ ਐ ਹੈਰੀ ਸੇਠੀ ਤੂੰ ਵੀ ਸੁਣ ਲੈ ਵੀ ਮੈਂ ਨਹੀਂ ਦੇਖਣਾ ਤੇਰੀ ਭਾਬੀ ਐ ਮੈਂ 5 ਤਰੀਕ ਨੂੰ ਦਰਾਹੇ ਥਾਣੇ ਦੇ ਵਿੱਚ ਰਿਪੋਰਟ ਲਿਖਾ ਲੈਣੀ ਐ ਵੀ ਇਹਨਾਂ ਨੇ ਗਲਤ ਸੇ ਮੇਰੇ ਤੇ ਮੁਕਸਰੀ কুর্তা ਐਮਐਸ ਸ਼ੋਰ ਤੇ ਅਲੀਗੇਸ਼ਨ ਲਗਾਏ ਨੇ ਬਾਕੀ ਦੂਜੀ ਗੱਲ ਬਾਕੀ ਮੈਂ ਤੁਹਾਨੂੰ ਹੈਰੀ ਸੇਠੀ ਦਾ ਵੀ ਸਪਸ਼ਟਿਕਰਨ ਦੇਣ ਲੱਗਿਆ ਹੈਰੀ ਸੇਠੀ ਮੇਰਾ ਭਰਾ ਵਾ ਦਿਲੋਂ ਨਾ ਸਾਨੂੰ ਕੋਈ ਬੰਦਾ ਤੋੜ ਸਕਦਾ ਨਾ ਕੋਈ ਬੰਦਾ ਸਾਨੂੰ ਕੋਈ ਕੁਝ ਕਰ ਸਕਦਾ ਤੇ ਸੀਗਾ ਨਾ ਜਾਨਕੀ ਹੈਰੀ ਸੇਠੀ ਜੀ ਮੈਂ ਤੁਹਾਨੂੰ ਆ ਦਿਖਾਉਣਾ ਆ ਦੇਖੋ ਮੇਰੇ ਕੋ ਫੋਟੋਆਂ ਨੇ ਹੈਰੀ ਸੇਠੀ ਮੇਰੀ ਘਰ ਵਾਲੀ ਤੋਂ ਆ ਦੇਖ ਲਓ ਰਖੜੀ ਬਣਾਉਂਦਾ 2 ਸਾਲ ਹੋ ਗਏ ਉਹਨੂੰ ਵਿਚਾਰੇ ਨੂੰ ਸਾਡੀ ਦੋਸਤੀ ਨੂੰ 2-3 ਸਾਲ ਹੋ ਗਏ ਅਸੀਂ ਜਿਹੜੀ ਜਗਾਹ ਖਰੀਦੀ ਸੀ ਉਹ ਮੇਰੀ ਘਰ ਨੂੰ ਆ ਦੇਖੋ ਮੈਂ ਤੁਹਾਨੂੰ ਸਾਰੀਆਂ ਆ ਦਿਖਾਉਣਾ ਆਪਣੀਆਂ ਜਾਨਕੀ ਉਹਨੇ ਮੇਰੀ ਭੈਣ ਤੋਂ ਮੇਰੀ ਘਰ ਵਾਲੀ ਤੋਂ ਰਖੜੀ ਬਣਾਉਂਦਾ ਇਹ ਇਹ ਜੇ ਗੰਦੇ ਅਲੀਗੇਸ਼ਨ ਇਹਨੇ ਲਾਏ ਨੇ ਮੈਂ ਇਹਦੇ ਖਸਤ ਖਿਲਾਫ ਆ ਔਰ ਜੇ ਇਹਨੇ ਮਾਫੀ ਨਾ ਮੰਗੀ ਇਹਨੂੰ 5 ਤਰੀਕ ਦਾ ਟਾਈਮ ਦੇਤਾ 5 ਤਰੀਕ ਦਾ ਵੀ ਟਾਈਮ ਨਤਾ ਦੇਤਾ ਵੀ ਚਲੋ ਇਹਦੀ ਡਿਲੀਵਰੀ ਹੋਈ ਆ ਬੰਦਾ ਨਹੀਂ ਸਹੀ ਹੁੰਦਾ ਹੈਗਾ ਆਪਣੇ ਘਰੇ ਇਹਨੂੰ ਆਪਣਾ ਸਪਸ਼ਟੀਕਰਨ ਦੇਣਾ ਪੈਣਾ ਜੇ ਇਹਨੇ ਨਾ ਦਿੱਤਾ ਨਾ ਮੈਨੂੰ ਹਨੀ ਸੇਠੀ ਰੋਕੇ ਨਾ ਮੈਨੂੰ ਕੋਈ ਹੈਰੀ ਸੇਠੀ ਰੋਕੇ ਮੈਂ ਕਿਸੇ ਦਾ ਢੇਕਾ ਨਹੀਂ ਲੱਗਦਾ ਸਿੱਧੀ ਗੱਲ ਤੁਹਾਨੂੰ ਸਿੱਧੀ ਸਾਫ਼ ਸਪਸ਼ਟ ਹੈ 5 ਤਰੀਕ ਨੂੰ ਮੈਂ ਜਾ ਕੇ ਐਫ ਆਈ ਆਰ ਕਰਾਈ ਹੋਣੀ ਆ ਵੀ ਇਹਨਾਂ ਨੇ ਸਾਡੇ ਤੇ ਗਲਤ ਰੋਲਾ ਪਾਏ ਨੇ ਧੰਨਵਾਦ ਜੀ